ਮੰਮੀ, ਮੰਮੀ ਜੀ।
ਜੋਬਨ।
ਮੰਮੀ।
ਜੋਬਨ ਤੂੰ?
ਠੀਕ ਠਾਕ ਜੀ?
ਪੁੱਤ ਠੀਕ ਮੈਂ ਕੀ ਹੋਣਾ ਵਾ, ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਤੂੰ ਫੋਨ ਕਿਉਂ ਨਹੀਂ ਕਰਦਾ?
ਮੰਮੀ, ਮੇਰੇ ਫੋਨ ਦੀ ਗੱਲ ਛੱਡੋ ਤੁਸੀਂ ਸਾਰੀ। ਇੱਕ ਚੀਜ਼ ਦਾ ਧਿਆਨ ਰੱਖਿਓ, ਬਸ ਆਪਣਾ ਘਰ ਨਾ ਟੁੱਟਣ ਦਿਓ, ਠੀਕ ਆ?
ਪੁੱਤ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ? ਤੈਨੂੰ ਚੰਗਾ ਭਲਾ ਪਤਾ ਵਾ ਵੀ ਧੀਆਂ ਪੁੱਤ ਮਾਂ ਪਿਓ ਨੂੰ ਫੋਨ ਕਰਕੇ ਹਾਲ ਚਾਲ ਨਾ ਨਾ ਪੁੱਛਣ ਤੇ ਮਾਂ ਪਿਓ ਦੇ ਹਾਲਾਤ ਕੀ ਹੁੰਦੇ ਆ।
ਮੰਮੀ, ਹੁਣ ਮੇਰੇ ਵੀ ਹਾਲਾਤ ਇਦਾਂ ਦੇ ਹੀ ਆ, ਕੀ ਪਤਾ ਮੇਰੇ ਕੋਲ ਫੋਨ ਹੋਣਾ ਕਿ ਨਹੀਂ ਹੋਣਾ, ਪਰ ਇੱਕ ਗੱਲ ਵਾ, ਤੁਸੀਂ ਆਪਣਾ, ਡੈਡੀ ਦਾ ਤੇ ਬਾਕੀ ਘਰ ਦੇ ਜੀਆਂ ਦਾ ਧਿਆਨ ਰੱਖਿਓ, ਠੀਕ ਹੈ ਨਾ?
ਤੇਰੇ ਹਾਲਾਤ ਇਦਾਂ ਦੇ ਆ? ਤੇਰੇ ਹਾਲਾਤਾਂ ਨੂੰ ਕੀ ਹੋਇਆ ਵਾ, ਮੈਨੂੰ ਦੱਸ ਤੇ ਸਹੀ।
ਮੰਮੀ, ਕੋਈ ਗੱਲ ਨਹੀਂ, ਤੁਹਾਨੂੰ ਹੌਲੀ ਹੌਲੀ ਆਪੇ ਸਮਝ ਆਈ ਨਹੀਂ ਸਾਰੀ।
ਪੁੱਤ ਜੇ ਤੂੰ ਮੁਸੀਬਤ ਵਿੱਚ ਆ ਤਾਂ ਵੀ ਦੱਸ ਮੈਨੂੰ, ਮੈਨੂੰ ਕੋਈ ਸਮਝ ਨਹੀਂ ਆਉਣ ਡਈ।
ਮੰਮੀ, ਮੈਂ ਤੁਹਾਨੂੰ ਬਸ ਇਹੋ ਗੱਲ ਹੀ ਕਹਿਣ ਆਇਆ ਵਾਂ ਵੀ ਆਪਣਾ ਧਿਆਨ ਰੱਖਿਓ ਤੁਸੀਂ।
ਧਿਆਨ ਰੱਖਿਓ। ਹਾਏ ਰੱਬਾ, ਕਿੱਦਾਂ ਦਾ ਸੁਪਨਾ ਆਇਆ ਵਾ। ਹਾਏ, ਮੇਰਾ ਦਿਲ ਡਰਨ ਡਿਆ ਵਾ, ਜੋਬਨ ਕੇ ਮੁਸੀਬਤ ਵਿੱਚ ਹੋਊਗਾ। ਇਹ ਸਮਝ ਨਹੀਂ ਆਉਣ ਡਈ ਮੈਨੂੰ ਤੇ ਕਿਹਨੂੰ ਦੱਸਾਂ ਹੁਣ ਮੈਂ। ਕਹਿਣ ਡਿਆ ਵਾ ਮੰਮੀ ਮੇਰੇ ਹਾਲਾਤ ਹੀ ਇਦਾਂ ਦੇ ਆ। ਹਾਏ ਮੇਰਾ ਪੁੱਤ ਕਿਹੜੇ ਹਾਲਾਤਾਂ ਵਿੱਚ ਹੋਊਗਾ, ਮੈਨੂੰ ਕੁਛ ਚੰਗਾ ਨੀ ਲੱਗਣ ਡਿਆ।
ਮੰਮੀ ਜੀ ਬੈਠੇ ਜੇ?
ਆ ਪੁੱਤ ਬੈਠੀ ਆ, ਚੱਲਿਆ ਕਿਤੇ?
ਉਹ ਮੈਂ ਸ਼ਹਿਰ ਨੂੰ ਜਾਣਾ ਸੀ ਮਾੜਾ ਜਿਹਾ।
ਅੱਛਾ।
ਤੇ ਉਹ ਮੈਂ ਚੱਲ ਦੱਸਦਾ ਤੁਹਾਨੂੰ, ਹੋ ਕੇ ਤੇ ਆ ਗਿਆ ਮੈਂ।
ਕੰਮ ਆ ਕੋਈ?
ਕੰਮ ਹੀ ਮਾੜਾ ਜਿਹਾ ਮੁੰਡੇ ਨਾਲ।
ਚੱਲ ਠੀਕ ਵਾ, ਤੇ ਰੁਪਿੰਦਰ ਨੂੰ ਪੁੱਛ ਲਈ, ਕੋਈ ਸੌਦਾ ਸਾਦਾ ਲਿਆਉਣ ਵਾਲਾ ਹੋਊ ਨਾ ਤੈਨੂੰ ਲਿਖ ਦੂਗੀ ਤੇ ਲੈ ਵੀ ਆਉਂਦਾ।
ਕੋਈ ਗੱਲ ਨਹੀਂ, ਮੈਂ ਪੁੱਛ ਲੈਣਾ ਵਾ, ਡਈ ਹੈ ਰਸੋਈ 'ਚ ਕੰਮ ਕਰਨ।
ਆਹ ਕੰਮ ਕਰਨ ਡਈ ਰਸੋਈ 'ਚ।
ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਹੋਈ ਜੇ ਉਹਦੇ ਨਾਲ ਗੱਲ ਕੋਈ ਕਿ ਨਹੀਂ?
ਮੈਂ ਨਹੀਂ ਫਿਰ ਉਹਦੇ ਵੱਲ ਜੇ ਗਈ, ਤੇਰੇ ਡੈਡੀ ਨੇ ਮੈਨੂੰ ਮਨਾ ਕਰਤਾ ਸੀ।
ਹੂੰ।
ਕਹਿੰਦੇ ਵੀ ਨਾ ਉਹਨੂੰ ਕੁਛ ਕਵੀਂ, ਤੇ ਕੋਈ ਗੱਲ ਨਹੀਂ, ਇਹਦਾ ਹੱਲ ਤੇ ਮੈਂ ਕੱਢਣਾ ਹੀ ਆ, ਘਰੋਂ ਤਾਂ ਮੈਂ ਕੱਢਣਾ ਵਾ, ਘਰ ਤੇ ਨਹੀਂ ਰਹਿਣ ਦਿੰਦੀ।
ਉਹ ਮੇਰੀ ਸੁਣੋ ਗੱਲ, ਮੈਂ ਸੁਣਿਆ ਵਾ ਵੀ ਉਹ ਵੀਰੇ ਦਾ ਵੀ ਆਉਣ ਡਿਆ ਵਾ ਬਾਹਰੋਂ।
ਬਾਹਰੋਂ ਆਉਣ ਡਿਆ ਵਾ?
ਆਹੋ, ਮੈਂ ਸੁਣਿਆ ਹੈਗਾ ਉੱਦਾਂ।
ਤੈਨੂੰ ਕਿੱਥੋਂ ਪਤਾ ਲੱਗਾ ਵਾ?
ਮੇਰੀ ਗੱਲ ਸੁਣੋ, ਉਹਨੂੰ ਆ ਲੈਣ ਦਿਓ ਬਾਹਰੋਂ ਤੇ ਫੇਰ ਨਾ ਤੁਸੀਂ ਇਹਨੂੰ ਘੱਲਿਓ ਉਹਨੂੰ ਮਿਲਣ ਵਾਸਤੇ।
ਨਹੀਂ ਇਦਾਂ ਕਰਾਂਗੇ ਫਿਰ, ਜੇ ਆਉਣ ਲੱਗਾ ਵਾ ਤੇ ਉਹਨੇ ਮਿਲਣ ਤੇ ਆਉਣਾ ਹੀ ਆ ਭੈਣ ਨੂੰ।
ਹੂੰ। ਆਹੋ।
ਤੇ ਮੈਂ ਕਹੂੰਗੀ ਵੀ 4 ਦਿਨ ਪੁੱਤ ਲੈ ਜਾ ਇਹਨੂੰ, ਘਰ ਦੀ ਸਫਾਈ ਸਫੂਈ ਕਰ ਦੂਗੀ ਉੱਥੇ।
ਆਹੋ। ਚੱਲ ਇਹ ਆ ਵੀ ਉਹਨੇ ਦਿਨ ਇਹਨਾਂ ਮਿੱਠੇ ਪਿਆਰੇ ਹੋ ਕੇ ਰਹੋ।
ਹਨਾ।
ਚੱਲ ਇਹ ਆ ਵੀ ਇਹਨੂੰ ਵੀ ਨਾ ਪਤਾ ਲੱਗੂਗਾ ਵੀ ਮੇਰੇ ਨਾਲ ਇਦਾਂ ਕਰਨ ਦੇ ਆ।
ਚੱਲ ਕੋਈ ਨਹੀਂ, ਪਹਿਲਾਂ ਤੇ ਮੈਂ ਰੁਪਿੰਦਰ ਵੱਲ ਜਾਊਂਗੀ, ਉਹਨੂੰ ਕਹੂੰਗੀ ਵੀ ਮੈਨੂੰ ਨਾ ਗੁੱਸਾ ਹੀ ਚੜ ਗਿਆ ਸੀ ਗੱਲ ਸੁਣ ਕੇ, ਤੇ ਕੋਈ ਨਹੀਂ ਰੁਪਿੰਦਰ, ਮੇਰੇ ਦਿਲ 'ਚ ਕੋਈ ਗੱਲ ਨਹੀਂ ਗੀ ਹੁਣ ਹੈਗੀ, ਤੇ ਤੂੰ ਰੋਟੀ ਪਾਣੀ ਉਹਨੂੰ ਦੇ।
ਆਹੋ। ਹੂੰ ਹੂੰ। ਆਹੋ। ਆਹੋ।
ਤੇ ਚੱਲ ਇਹ ਆ ਵੀ ਜਦੋਂ ਉਹਦੇ ਨਾਲ ਚੱਲ ਜੂਗੀ ਨਾ, ਤੇ ਜਦੋਂ ਮੁੜ ਕੇ ਫੋਨ ਕਰੂਗੀ ਨਾ ਵੀ ਮੈਨੂੰ ਲੈ ਜਾਓ, ਤੇ ਫੇਰ ਇਹਨਾਂ ਗੱਲ ਕਰਾਂਗੇ ਮੁੜ ਕੇ।
ਨਹੀਂ, ਇੱਥੋਂ ਕਿੰਨੇ ਲੈਣ ਜਾਣਾ?
ਆਹੋ, ਜੇ ਇੱਥੋਂ ਅਸੀਂ ਸਿੱਧੀ ਇਹ ਕੱਢੀ ਨਾ ਘਰੋਂ, ਤੇ ਇੱਥੇ ਫਿਰ ਰੌਲਾ ਬੜਾ ਪੈਣਾ ਵਾ, ਆਂਢ ਗੁਆਂਢ ਵੇਖੂਗਾ।
ਅਸੀਂ ਨਹੀਂ ਜਾਣਾ ਲੈਣ। ਆਹੋ ਹਾਂ, ਤਮਾਸ਼ਾ ਲੱਗ ਜਾਣਾ, ਇਹ ਤੇਰੀ ਗੱਲ ਠੀਕ ਵਾ।
ਆਹੋ। ਆਹੋ।
ਇਹ ਆ ਵੀ ਕੱਢ ਵੀ ਦਈਏ ਇਹਨੂੰ ਤਾਂ ਕਿਸੇ ਤਰੀਕੇ ਨਾਲ ਕੱਢੀਏ ਜਿਹੜਾ ਲੋਕਾਂ ਵਿੱਚ ਪਤਾ ਵੀ ਨਾ ਲੱਗੇ ਤੇ ਰੌਲਾ ਵੀ ਨਾ ਪਵੇ।
ਹੂੰ। ਆਹੋ। ਜਿਹੜਾ ਪਤਾ ਨਾ ਲੱਗੇ, ਤੇ ਰੁਪਿੰਦਰ ਨੂੰ ਨਾ ਦੱਸਿਓ ਗੱਲ, ਉਹ ਜਾ ਕੇ ਤੇ ਉਸੇ ਵੇਲੇ ਉਹਨੂੰ ਦੱਸ ਦਿੰਦੀ ਆ।
ਨਹੀਂ ਨਹੀਂ, ਮੈਂ ਰੁਪਿੰਦਰ ਨੂੰ ਇਹੋ ਗੱਲ ਕਹਿਣੀ ਆ ਵੀ ਮੈਨੂੰ ਗੁੱਸਾ ਚੜਿਆ ਸੀ ਤੇ ਮੈਂ ਬੋਲੀ ਹਾਂ, ਤੇ ਤੂੰ ਗੁੱਸਾ ਨਾ ਕਰੀਂ, ਤੂੰ ਉਹਨੂੰ ਵੀ ਰੋਟੀ ਪਾਣੀ ਦੇ, ਚੱਲ ਕੋਈ ਗੱਲ ਨਹੀਂ।
ਉਹ ਆਹੋ, ਚੱਲ ਇਹ ਆ ਵੀ ਡੈਡੀ ਨੂੰ ਮੈਂ ਆਪੇ ਗੱਲ ਕਰ ਲੈਂਦਾ ਵਾਂ।
ਚੱਲ ਠੀਕ ਆ।
ਡੈਡੀ ਹੈ ਕਿੱਥੇ ਆ ਉੱਦਾਂ?
ਡੈਡੀ ਮੈਂ ਤੇ ਇੱਥੇ ਹੀ ਵੇਖੇ ਸੀ ਕਿ ਘਰੇ ਹੀ, ਪਤਾ ਨਹੀਂ, ਜਾਂ ਤੇ ਹਵੇਲੀ ਹੋਣੇ ਤੇ ਜਾਂ ਕਿਤੇ ਪੈਲੀ ਪੁਲੀ ਚ ਨਾ ਚਲ ਗਏ ਹੁਣ, ਵੇਖ ਲਾ ਜੇ।
ਚੱਲ ਮੈਂ ਵੇਖਣਾ ਵਾ, ਬਾਹਰ ਕਿਤੇ ਬੈਠੇ ਹੋਣੇ ਆ। ਮੈਂ ਜਾਂਦੇ ਜਾਂਦੇ ਉਹਨਾਂ ਨਾਲ ਗੱਲ ਕਰ ਲੈਂਦਾ ਵਾਂ, ਤੇ ਹੁਣ ਇਹੋ ਗੱਲ ਤੇ ਰਿਹੋ ਤੁਸੀਂ।
ਕੋਈ ਗੱਲ ਨਹੀਂ, ਮੇਰੇ ਵੱਲੋਂ ਨਾ ਤੂੰ ਫਿਕਰ ਕਰ, ਮੈਂ ਤੇ ਇਦਾਂ ਹੀ ਰਹੂੰਗੀ ਹੁਣ।
ਆਹੋ। ਉਹ ਚੱਲ ਇਹ ਆ ਵੀ ਹਾਲ ਚਾਲ ਪੁੱਛ ਆਇਆ ਕਰੋ ਜਾ ਕੇ ਅੰਦਰ, ਹੁਣ ਪਤਾ ਤੇ ਉਹਨੂੰ ਵੀ ਲੱਗ ਹੀ ਗਿਆ ਵਾ।
ਚੱਲ ਕੋਈ ਨਹੀਂ, ਜਾਊਂਗੀ।
ਆਹੋ, ਚਲੋ ਠੀਕ ਆ ਫਿਰ, ਮੈਂ ਸ਼ਹਿਰੋਂ ਹੋਵਾਂ ਹੈਂ।
ਛੇਤੀ ਆ ਜੀ।
ਕੋਈ ਨਹੀਂ, ਮੈਂ ਆ ਜਾਣਾ ਛੇਤੀ।
ਚੰਗਾ। ਚੱਲ ਆਹ ਜਿਹੜੀ ਖਬਰ ਮੈਨੂੰ ਲਵਲੀ ਨੇ ਦਿੱਤੀ ਆ ਨਾ, ਇਹ ਤੇ ਬਹੁਤ ਹੀ ਵਧੀਆ ਦਿੱਤੀ ਆ ਵੀ ਭਰਾ ਇਹਦਾ ਆਉਣ ਡਿਆ ਵਾ। ਮੈਂ ਕਿਉਂ ਬੁਰੀ ਬਣਨਾ ਵਾ, ਭਰਾ ਮਿਲਣ ਆਊਗਾ ਤੇ ਇਹਦੇ ਨਾਲ ਘਲਾ ਦੂੰਗੀ ਵੀ ਜਾ ਜਾ ਕੇ ਸਫਾਈ ਕਰਿਆ, ਘਰ ਵਿੱਚ ਗੰਦ ਪਿਆ ਹੋਣਾ, ਤੇਰੇ ਮਾਂ ਪਿਓ ਗਏ ਨੂੰ ਕਿੰਨਾ ਚਿਰ ਹੋ ਗਿਆ, ਤੇ ਮੁੜ ਕੇ ਇੱਥੋਂ ਕਿੰਨੇ ਜਾਣਾ ਲੈਣ? ਪਿਓ ਇਹਦੇ ਨੂੰ ਮੈਂ ਜਾਣ ਨਹੀਂ ਦੇਣਾ, ਲਵਲੀ ਨੇ ਉੱਦਾਂ ਨਹੀਂ ਜਾਣਾ। ਚੱਲ ਰਹਿ ਪੱਕੀ ਉੱਥੇ ਹੀ ਫਿਰ। ਹਰਪਿੰਦਰ ਪੁੱਤ, ਕੀ ਕਰਨ ਡਈ ਆ?
ਹਾਂਜੀ, ਆ ਜਾਓ ਮੰਮੀ। ਕੁਛ ਨਹੀਂ, ਬਸ ਇਹੋ ਦਈ ਸਾਫ ਸਫਾਈ ਜੀ ਕਰਨ, ਘੱਟਾ ਹੀ ਬੜਾ ਆਉਂਦਾ ਵਾ ਇੱਕ ਤੇ।
ਘੱਟਾ ਹੁਣ ਫਿਰ ਉਹੀ ਗੱਲ, ਤੂੜੀਆਂ ਤਾੜੀਆਂ ਬਣ ਡਈਆਂ, ਇੱਕ ਹਵਾ ਹੁਵਾ ਵਗਦੀ ਰਹਿੰਦੀ ਆ, ਉਹਦੇ ਨਾਲ ਜੋ ਘੱਟਾ ਮਿੱਟੀ ਅੰਦਰਾਂ 'ਚ ਹੀ ਆਉਣਾ ਵਾ।
ਹਾਂਜੀ। ਉਹੀ ਦਈ ਹੀ ਆ ਝਾੜਨ ਝੂੜਨ, ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਪਿਆ ਸੀ ਤੇ ਮੈਂ ਚੱਲ ਸਾਫ਼ ਕਰ ਲੈਣੀ।
ਚਲੋ ਉਹ ਤੇ ਤੇਰੀ ਗੱਲ ਠੀਕ ਵਾ, ਤੇ ਮੈਂ ਵੀ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ। ਦੱਸੋ ਮੰਮੀ, ਕਿਹੜੀ ਗੱਲ ਆ?
ਗੱਲ ਮੈਂ ਇਹ ਕਰਨੀ ਸੀਗੀ ਵੀ ਮੈਨੂੰ ਸੁਪਨਾ ਜਿਹਾ ਨਹੀਂ ਚੰਗਾ ਆਇਆ।
ਕਿਉਂ, ਕੀ ਗੱਲ ਹੋਈ ਹੈ?
ਗੱਲ ਮੈਨੂੰ ਇਦਾਂ ਲੱਗਦੀ ਜਿੱਦਾਂ ਨਾ ਜੋਬਨ ਕਿਸੇ ਮੁਸੀਬਤ ਵਿੱਚ ਫਸਿਆ ਵਾ ਉੱਥੇ।
ਕਿੱਦਾਂ ਮਤਲਬ ਮੰਮੀ ਜੀ, ਕਿਹਦੀ ਮੁਸੀਬਤ ਵਿੱਚ ਫਸੇ ਹੋਣਗੇ?
ਪਤਾ ਨਹੀਂਗਾ। ਚੱਲ ਵਿਆਹ ਵਾਲੀ ਗੱਲ ਵੀ ਉਹਨਾਂ ਦੱਸੀ ਆ, ਫੋਟੋਆਂ ਵਿਖਾਲੀਆਂ ਵਾ, ਪਰ ਮੇਰਾ ਮਨ ਨਹੀਂ ਮੰਨਦਾ।
ਹਾਂਜੀ।
ਫੋਨ ਤੇ ਕਰ ਹੀ ਸਕਦਾ ਵਾ ਜਾਂ ਚੁੱਕ ਹੀ ਸਕਦਾ ਵਾ ਨਾ।
ਮੰਮੀ ਜੀ, ਕੀ ਪਤਾ ਹੁਣ ਡਰਦੇ ਨਾ ਕਰਦੇ ਹੋਣ ਵੀ ਹੁਣ ਮੈਂ ਕਿਹੜੇ ਮੂੰਹ ਨਾਲ ਫੋਨ ਕਰਾਂ, ਪਹਿਲਾਂ ਕੁਛ ਦੱਸਿਆ ਨਹੀਂ ਆ, ਤਾਂ ਨਾ ਕਰਦੇ ਹੋਣਗੇ।
ਪਰ ਉਹਨੂੰ ਕੀ ਪਤਾ ਵਾ ਵੀ ਘਰ ਪਤਾ ਲੱਗ ਗਿਆ ਵਾ ਕਿ ਨਹੀਂ ਲੱਗ ਗਿਆ, ਉਹਨੂੰ ਥੋੜਾ ਇਹ ਗੱਲ ਦਾ ਪਤਾ ਵਾ।
ਪਰ ਅੰਮੀ ਜੀ, ਹੁਣ ਕਿੰਨੇ ਦਿਨ ਤੇ ਹੋ ਗਏ ਆ, ਘੱਟੋ ਘੱਟ ਮਹੀਨਾ ਹੀ ਹੋ ਚੱਲਿਆ ਵਾ ਇਹ ਗੱਲ ਨੂੰ, ਤੇ ਅਕਸਰ ਉਹਨਾਂ ਨੂੰ ਤਾਂ ਮਹਿਸੂਸ ਹੁੰਦਾ ਹੀ ਹੋਊਗਾ ਵੀ ਘਰ ਦੇ ਹੁਣ ਮਗਰ ਟੈਨਸ਼ਨ ਤੇ ਲੈਂਦੇ ਹੋਣਗੇ, ਐਡਾ ਕੋਈ ਨਿਆਣਾ ਤਾਂ ਹੈ ਨਹੀਂ ਆ ਉਹ ਹੁਣ।
ਚੱਲ ਉਹ ਗੱਲਾਂ ਤੂੰ ਛੱਡ ਹੁਣ, ਤੂੰ ਏਦਾਂ ਕਰ ਵੀ ਜੋਤ ਦਾ ਧਿਆਨ ਰੱਖਿਆ ਕਰ।
ਹਾਂਜੀ।
ਮੈਨੂੰ ਵੀ ਨਾ ਉਹਦਾ ਗੁੱਸਾ ਚੜਿਆ ਸੀ ਤੇ ਗੁੱਸੇ ਦੇ ਵਿੱਚ ਮੈਂ ਬੜਾ ਕੁਛ ਉਹਨੂੰ ਬੋਲੀ, ਤੈਨੂੰ ਵੀ ਬੋਲੀ।
ਹਾਂਜੀ।
ਤੂੰ ਆਪ ਸਿਆਣੀ ਆ, ਮਾਂ ਦੀਆਂ ਅੰਦਰਾਂ ਤਪਦੀਆਂ ਵਾ ਜਦੋਂ ਧੀ ਪੁੱਤ ਨਾ ਬਾਹਰ ਗਿਆ ਹੋਵੇ ਨਾ, ਫੋਨ ਕਰੇ ਨਾ, ਚੁੱਕੇ ਨਾ।
ਮੰਮੀ ਜੀ, ਉਹ ਤਾਂ ਮੈਂ ਮੰਨਦੀ ਹਾਂ ਤੁਹਾਡਾ ਗੁੱਸਾ ਵੀ ਜਾਇਜ਼ ਵਾ, ਪਰ ਉਹ ਤੇ ਵੀ ਹੁਣ ਵਿਚਾਰੀ ਤੇ ਬਿਨਾਂ ਕਸੂਰ ਹੋਏ ਉਹਦਾ, ਉਹਦੇ ਉੱਤੇ ਹੁਣ ਗੁੱਸਾ ਕਰੀ ਜਾਈਏ, ਉਹਨੂੰ ਹੀ ਬਾਰ-ਬਾਰ ਕਹੀ ਜਾਈਏ, ਤੇ ਫਿਰ ਉਹ ਵੀ ਵਿਚਾਰੀ ਕੀ ਕਰੇ? ਇੱਕ ਤੇ ਉਹ ਉਦਾਂ ਪਰੇਸ਼ਾਨ ਵਾ, ਉੱਤੋਂ ਅਸੀਂ ਗੱਲਾਂ ਕਰੀ ਜਾਵਾਂਗੇ ਤੇ ਉਹ ਕੀ ਕਰੂਗੀ?
ਉਹ ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਹੁਣ ਤੂੰ ਉਹਦਾ ਧਿਆਨ ਰੱਖ।
ਹਾਂਜੀ।
ਉਹਨੂੰ ਰੋਟੀ ਪਾਣੀ ਦੇ, ਉਹਨੂੰ ਲਿਆ ਕਰ ਰਸੋਈ ਦੇ ਵਿੱਚ, ਕੋਈ ਤੇਰੇ ਨਾਲ ਥੋੜਾ ਬਹੁਤਾ ਕੰਮ ਕਰੇ, ਉਹਦਾ ਮਨ ਹੋਰ ਹੋਰ ਹੋਊਗਾ।
ਨਹੀਂ, ਮੈਂ ਤਾਂ ਲਾਉਂਦੀ ਆ ਕੰਮ ਨੂੰ ਥੋੜਾ ਬਹੁਤਾ, ਆਪ ਵੀ ਨਾਲ ਲਿਆਉਣੀ ਆ ਵੀ ਚੱਲ ਤੂੰ ਲਾਗੇ ਸਾਗ ਕਰ ਲਾ, ਰੋਟੀ ਪਾਣੀ ਦਾ ਕਰ ਲਾ, ਮੈਂ ਭਾਂਡੇ ਮਾਂਜ ਲੈਣੀ ਆ, ਤੇ ਇੰਨੇ ਨਾਲ ਇਹ ਬੰਦਾ ਆਰੇ ਜਿਹਾ ਲੱਗ ਜਾਂਦਾ ਵਾ।
ਬਸ ਬਸ, ਇਹ ਆ ਵੀ ਮਨ ਹੋਰ ਹੋਰ ਹੋ ਜਾਂਦਾ ਫਿਰ।
ਹਾਂਜੀ, ਤੇ ਕੋਈ ਨੀ, ਮੈਂ ਕੋਈ ਜਾਂਦੀ ਉਦਾਂ ਇੱਕ ਵਾਰ ਫੇਰ।
ਤੇ ਚੱਲ ਗੁੱਸਾ ਨਾ ਕਰੀ ਵੀ ਮੰਮੀ ਨੇ ਆਹ ਗੱਲਾਂ ਕੀਤੀਆਂ।
ਉਹ ਨਹੀਂ ਨਹੀਂ ਅੰਮੀ ਜੀ, ਗੁੱਸਾ ਦੱਸ ਕਾਹਦਾ ਕਰਨਾ, ਮੈਂ ਮੰਨਦੀ ਹਾਂ ਗੁੱਸਾ ਤੁਹਾਡਾ ਵੀ ਜਾਇਜ਼ ਹੀ, ਚਲੋ ਕੋਈ ਗੱਲ ਨਹੀਂ।
ਚੱਲ ਕਰ ਲਾ ਤੂੰ ਵੀ ਕੰਮ ਫਿਰ।
ਆ ਨਹੀਂ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਓ ਤੁਸੀਂ। ਚੱਲ ਹੁਣ ਮੰਨਦੀ ਤੇ ਮੈਂ ਵੀ ਆ ਕਿ ਮੰਮੀ ਜੀ ਨੇ ਵੀ ਇੰਨੀਆਂ ਗੱਲਾਂ ਕੀਤੀਆਂ, ਪਰ ਇਹ ਆ ਵੀ ਹਲੇ ਜੋਤ ਤੱਕ ਸਾਰੀਆਂ ਗੱਲਾਂ ਨਹੀਂ ਪਹੁੰਚੀਆਂ ਵੀ ਮੰਮੀ ਇਦਾਂ ਕਹਿੰਦੇ ਰਹੇ, ਇਦਾਂ ਕਹਿੰਦੇ ਰਹੇ ਆ। ਜੇ ਉਹਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਜਾਂਦਾ ਤਾਂ ਉਹ ਮਨ ਵਿੱਚ ਆਪਣੇ ਕੀ ਸੋਚਦੀ ਵੀ ਉਹਨਾਂ ਨੇ ਤੇ ਮੇਰੇ ਨਾਲ ਇੰਨੀ ਮਾੜੀ ਕੀਤੀ ਆ, ਇਹ ਹੁਣ ਘਰ ਦੇ ਵੀ ਇਦਾਂ ਕਰਨ ਲੱਗ ਪਏ ਆ। ਚੱਲ ਕੋਈ ਗੱਲ ਨਹੀਂ, ਇੰਨਾ ਬੜਾ ਵੀ ਮੰਮੀ ਜੀ ਨਾ ਥੋੜ੍ਹੀ ਜਿਹੀ ਸਮਝਣ ਵਿੱਚ ਗੱਲ ਆ ਗਈ ਆ ਵੀ ਨਹੀਂ, ਜੋਤ ਦਾ ਕਸੂਰ ਕੋਈ ਨਹੀਂ ਗਾ ਹੈਗਾ, ਨਹੀਂ ਤੇ ਉਹਨੂੰ ਇਹਨਾਂ ਨੂੰ ਘਰੋਂ ਕੱਢਣੋਂ ਤਿਆਰ ਹੋ ਗਏ ਸੀ ਵੀ ਮੈਂ ਇਹਨੂੰ ਘਰੋਂ ਕੱਢ ਦੇਣਾ ਵਾ। ਚੱਲ ਕੋਈ ਗੱਲ ਨਹੀਂ, ਜਾਂਦੀ ਆ ਜੋਤ ਵੱਲ ਤੇ ਉਹਨੂੰ ਕਹਿੰਦੀ ਆ ਥੋੜਾ ਬਹੁਤਾ ਆ ਮੇਰੇ ਨਾਲ ਕੰਮ ਕਰਾ, ਉਹਨੂੰ ਉਠਾਲਦੀ ਆ ਉੱਥੋਂ।
ਰਮਨ, ਤੂੰ ਕਿੱਧਰ ਭੱਜੀ ਆਉਂਦੀ ਆ?
ਮੈਂ ਕਿੱਧਰ ਆਉਣਾ ਵਾ ਭੱਜੀ, ਮੈਨੂੰ ਸੁਪਨਾ ਜਿਹਾ ਨਹੀਂ ਚੰਗਾ ਆਇਆ, ਮਨ ਦੇ ਵਿੱਚ ਗਲਤ ਜਿਹੇ ਵਿਚਾਰ ਆਉਣ ਡਏ ਆ।
ਕਿੱਦਾਂ ਦਾ ਸੁਪਨਾ ਉਹ?
ਸੁਪਨਾ ਮੈਨੂੰ ਜੋ ਬੰਦਾ ਆਇਆ ਵਾ ਵੀ ਜਿੱਦਾਂ ਕਿਸੇ ਨਾ ਮੁਸੀਬਤ ਵਿੱਚ ਫਸਿਆ ਵਾ, ਸਮਝ ਨਹੀਂ ਆਉਣ ਡਈ ਵੀ ਉਹਦੇ ਨਾਲ ਕੀ ਚੱਕਰ ਚੱਲਣ ਡਿਆ ਵਾ।
ਓ ਰਮਨ, ਤੂੰ ਉਹਦੇ ਬਾਰੇ ਤੇ ਗਲਤ ਸੋਚਦੀ ਰਹਿੰਦੀ ਸੀ ਤੇ ਫਿਰ ਸੁਪਨੇ ਵੀ ਹੁਣ ਗਲਤ ਹੀ ਆਉਣੇ ਆ।
ਉਹ ਨਹੀਂ ਨਹੀਂ, ਗਲਤ ਨਹੀਂ ਮੈਂ ਸੋਚਦੀ, ਘਰੋਂ ਤੇ ਚੰਗਾ ਭਲਾ ਹੱਸਦਾ ਖੇਡਦਾ ਗਿਆ ਵਾ, ਪਰ ਸਮਝ ਨਹੀਂ ਆਉਣ ਡਈ ਵੀ ਗੱਲ ਬਣੀ ਕੀ ਆ। ਕਿੱਦਾਂ ਆਪਣੇ ਮਨ ਨੂੰ ਦਿਲਾਸਾ ਦੇਵਾਂ ਵੀ ਉਹ ਠੀਕ ਠਾਕ ਵਾ।
ਉਹ ਕੋਈ ਗੱਲ ਨਹੀਂ, ਉਹ ਠੀਕ ਠਾਕ ਹੀ, ਉਦਾਂ ਤੈਨੂੰ ਸੁਪਨਾ ਆ ਗਿਆ ਹੋਊਗਾ।
ਨਹੀਂ, ਮੇਰਾ ਮਨ ਨਹੀਂ ਇਹ ਗੱਲ ਕਹਿੰਦਾ, ਤੁਸੀਂ ਕਿਉਂ ਨਹੀਂ ਮੰਨਦੇ? ਉਹ ਮੁਸੀਬਤ ਵਿੱਚ ਵਾ ਕਿਸੇ ਵਿੱਚ।
ਰਮਨ, ਜੇ ਇਦਾਂ ਦੀ ਕੋਈ ਗੱਲਬਾਤ ਹੁੰਦੀ ਤੇ ਫੋਨ ਫਾਨ ਆ ਜਾਣਾ ਸੀ।
ਫੋਨ ਆ ਨਹੀਂ ਜਾਣਾ, ਕੀ ਪਤਾ ਕਿਸੇ ਨੇ ਉਹਦਾ ਫੋਨ ਚੁੱਕ ਲਿਆ ਜਾਂ ਬੰਦ ਕਰਤਾ, ਕੀ ਚੱਕਰ ਚਲਾਇਆ ਵਾ।
ਫਿਰ ਹੁਣ ਕਿੱਦਾਂ ਪਤਾ ਲੱਗੂਗਾ?
ਮੈਨੂੰ ਤੇ ਆਪ ਸਮਝ ਨਹੀਂ ਆਉਂਦੀ, ਆ ਫੋਟੋਆਂ ਜੀਆਂ ਵਿਖਾਲ ਕੇ ਹੋਰ ਰੱਟੇ ਨੂੰ ਫੜਤਾ ਸਗੋਂ।
ਹੁਣ ਜੋਤ ਨਾਲ ਨਾ ਗੱਲ ਕਰੀ।
ਚੱਲ ਉਹਨੂੰ ਮੈਂ ਕੀ ਕਹਿਣਾ, ਉਹਦੇ ਨਾਲ ਕਾਹਦੀ ਗੱਲ ਕਰਨੀ ਆ। ਮੈਂ ਤਾਂ ਤੁਹਾਨੂੰ ਦੱਸਣ ਹੀ ਆਈ ਹਾਂ, ਮੈਂ ਕਿਹਾ ਤੁਹਾਨੂੰ ਦੱਸਾਂ, ਕੋਈ ਥੋੜਾ ਬਹੁਤਾ ਮੈਨੂੰ ਦਿਲਾਸਾ ਤੇ ਮਿਲੂਗਾ।
ਇਦਾਂ ਕਰਦੇ ਆ, ਜਿਹੜੇ ਮੁੰਡੇ ਨੇ ਫੋਟੋਆਂ ਨਹੀਂ ਪਾਈਆਂ ਲਵਲੀ ਨੂੰ, ਲਵਲੀ ਨੂੰ ਕਹਿੰਦਾ ਵੀ ਉਹਨੂੰ ਹੀ ਫੋਨ ਕਰ।
ਉਹਨੂੰ ਕਹੋ ਵੀ ਇੱਕ ਵਾਰ ਗੱਲ ਤੇ ਸਾਡੀ ਕਰਵਾ, ਜਦੋਂ ਅਸੀਂ ਗੱਲ ਕਰ ਲਾਂਗੇ ਨਾ ਸਾਨੂੰ ਵੀ ਹੌਸਲਾ ਹੋ ਜਾਊਗਾ ਵੀ ਉਹ ਠੀਕ ਠਾਕ ਆ।
ਚੱਲ ਕੋਈ ਗੱਲ ਨਹੀਂ ਆ, ਲਵਲੀ ਆਉਂਦਾ ਨਾ ਮੈਂ ਕਰਦਾ ਉਹਦੇ ਨਾਲ ਗੱਲ, ਕਰਾਉਣਾ ਉਹਦੇ ਕੋਲ ਫੋਨ ਫਿਰ ਮੈਂ।
ਚੱਲ ਕਰਾਓ ਉਹਦੇ ਕੋਲ ਫੋਨ, ਮੈਨੂੰ ਤਾਂ ਚੈਨ ਨਹੀਂ ਆਉਣ ਡਿਆ ਘਰ।
ਚੱਲ ਤੂੰ ਘਰ, ਮੈਂ ਆਉਂਦਾ ਲਵਲੀ, ਫਿਰ ਕਰਦਾ ਗੱਲ ਉਹਦੇ ਨਾਲ।
ਡੈਡੀ ਜੀ।
ਹਾਂ ਲਵਲੀ, ਕੀ ਹਾਲ?
ਲੰਮੇ ਪਏ ਸੀ?
ਓਏ ਆਹੋ ਯਾਰ, ਮੈਂ ਨਾ ਸਰੀਰ ਦਰਦ ਜਿਹਾ ਕਰਨ ਡਿਆ, ਮੈਂ ਕਿਹਾ ਲੰਮੇ ਪੈ ਜਾਣਾ।
ਤੇ ਦਵਾਈ ਦਵੂਈ ਲੈ ਆਉਣੀ ਸੀ।
ਦਵਾਈ ਮੈਂ ਜਾਣਾ ਵਾ।
ਅੱਛਾ।
ਤੇ ਕਿੱਥੇ ਚੱਲਿਆ ਤੂੰ, ਤਿਆਰ ਹੋਇਆ ਵਾ?
ਮੈਂ ਸ਼ਹਿਰ ਨੂੰ ਚੱਲਿਆ ਸੀ ਮਾੜਾ ਜਿਹਾ। ਉਹ ਮੁੰਡੇ ਨਾਲ ਕੰਮ ਸੀ ਮਾੜਾ ਜਿਹਾ ਕਚਹਿਰੀ, ਤੇ ਉਹ ਆਂਦਾ ਮੇਰੇ ਨਾਲ ਚੱਲ, ਤੇ ਮੈਂ ਚੱਲ ਹੋ ਆਉਣਾ ਵਾ।
ਅੱਛਾ ਅੱਛਾ। ਚੱਲ ਛੇਤੀ ਆ ਜੀ ਮੇਰਾ ਪੁੱਤ ਫਿਰ।
ਕੋਈ ਨਹੀਂ, ਆ ਜਾਣਾ ਮੈਂ ਛੇਤੀ। ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਉਹ ਗੱਲ ਮੈਂ ਇਹ ਕਰਨੀ ਸੀ ਵੀ ਮੈਂ ਮੰਮੀ ਨੂੰ ਸਮਝਾਇਆ ਵਾ।
ਅੱਛਾ।
ਤੇ ਮੈਂ ਵੀ ਜੋਤ ਨੂੰ ਹੁਣ ਘਰੇ ਰਹਿਣ ਦੀ। ਉਹ ਚੱਲ ਇਹ ਆ ਵੀ ਕਿੱਥੇ ਜਾਊਗੀ ਵਿਚਾਰੀ ਹੁਣ, ਜਿਹੜਾ ਕੰਮ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ।
ਉਹ ਇਹ ਗੱਲਾਂ ਤੁਹਾਨੂੰ ਮੈਂ ਪਹਿਲਾਂ ਸਮਝਾਉਂਦਾ ਹੁੰਦਾ ਸੀ ਦੋਵਾਂ ਮਾਂ ਪੁੱਤਾਂ ਨੂੰ ਵੀ ਪੁੱਤ ਉਹਨੂੰ ਕਿੱਥੇ ਕੱਢਣਾ ਵਾ ਦੱਸ।
ਉਹ ਆਹੋ, ਪਰ ਸਾਡੇ ਦਿਮਾਗ 'ਚ ਇਹ ਸੀ ਵੀ ਚੱਲ ਜੇ ਜੋਬਨ ਆ ਗਿਆ ਤੇ ਫਿਰ ਕੰਮ ਖਰਾਬ ਹੋ ਜਾਣਾ ਵਾ। ਹੁਣ ਕੀ ਪਤਾ ਉਹਨੇ ਆਉਣਾ ਵੀ ਆ ਕਿ ਨਹੀਂ ਆਉਣਾ। ਜਿਹੜਾ ਫੋਨ ਹੀ ਨਹੀਂ ਕਰਦਾ, ਉਹਨੇ ਆਉਣਾ ਕੀ ਆ।
ਮੈਂ ਤਾਂ ਹੀ ਤਾਂ ਤੁਹਾਨੂੰ ਮੈਂ ਕਿਹਾ ਸੀ ਵੀ ਪੁੱਤ ਕੋਈ ਗੱਲ ਨਹੀਂ, ਕੰਮ ਕਰਦੀ, ਕੋਈ ਗੱਲ ਨਹੀਂ, ਮਹੀਨਾ ਵੇਖੋ, 2 ਮਹੀਨੇ ਵੇਖੋ, ਉਹਨੇ ਆਪੇ ਡੈਪਣਾ ਕੰਮ ਕਰਨਾ।
ਉਹ ਆਹੋ, ਆਪੇ ਹੌਲੀ ਹੌਲੀ ਸਮਝ ਜੂਗੀ, ਫਿਰ ਕੀ ਕਰਨਾ ਵਾ।
ਓਏ ਆਹੋ, ਲਵਲੀ ਨਹੀਂ ਨਾ ਕੰਮ ਕੁੰਮ ਕਰਦੀ ਤੇ ਆਪੇ ਮਹੀਨਾ ਬੈਠੀ ਰਹੂਗੀ ਤੇ ਉਹਨੂੰ ਕਰਨਾ ਹੀ ਪੈਣਾ ਵਾ, ਤੁਹਾਨੂੰ ਪਤਾ ਤਾਂ ਹੈਗਾ ਸਾਰਾ।
ਹਾਂਜੀ। ਉਹ ਚੱਲ ਇਹ ਆ ਡੈਡੀ ਜੀ, ਦੁੱਖ ਤੇ ਹੁੰਦਾ ਹੀ ਆ। ਮਹੀਨਾ ਇੱਕ ਤੇ ਵਿਆਹ ਨੂੰ ਹੋਇਆ ਸੀ ਸਾਰਾ ਜੀ, ਤੇ ਜਦੋਂ ਇਦਾਂ ਦੀ ਖਬਰ ਮਿਲ ਜੇ ਵੀ ਦੂਜਾ ਵਿਆਹ ਕਰਾ ਲਿਆ ਤੇ ਬੰਦਾ ਮਰ ਹੀ ਜਾਂਦਾ ਇੱਕ ਹਿਸਾਬ ਦਾ।
ਓਏ ਆਹੋ, ਇਹ ਤਾਂ ਤੇਰੀ ਗੱਲ ਠੀਕ ਆ।
ਉਹ ਚੱਲ ਇਹ ਆ ਵੀ ਜਦੋਂ ਪਰਿਵਾਰ ਉਹਦਾ ਵੀ ਆ ਜਾਊਗਾ ਬਾਹਰੋਂ, ਤੇ ਚੱਲ ਇਹ ਆ ਵੀ ਆਪੇ ਮਿਲ ਗਿਲ ਆਇਆ ਕਰੂਗੀ।
ਉਹ ਕੋਈ ਗੱਲ ਨਹੀਂ, ਉਹਨੇ ਆ ਹੀ ਜਾਣਾ ਵਾ।
ਹਾਂ, ਆਹੋ, ਕੋਈ ਗੱਲ ਨਹੀਂ, ਭਰਾ ਖਰੇ ਆਉਣ ਡਿਆ ਉਹਦਾ ਬਾਹਰੋਂ।
ਅੱਛਾ ਅੱਛਾ, ਜੋਦਾ?
ਆਹੋ।
ਕਦੋਂ ਆਉਣਾ ਉਹਨੇ?
ਪਤਾ ਨਹੀਂ, ਥੋੜੇ ਦਿਨਾਂ ਨੂੰ ਹੀ ਆਉਣ ਡਿਆ ਵਾ।
ਅੱਛਾ ਅੱਛਾ।
ਚੱਲ ਕੋਈ ਨਹੀਂ, ਉਹਨਾਂ ਨੂੰ ਵੀ ਹੌਸਲੇ ਜਿਹੇ ਨਾਲ ਦੱਸ ਦਾਂਗੇ ਹੁਣ ਕੀ ਕਰਨਾ, ਜਾਂ ਤੇ ਹੋਏ ਸਾਡਾ ਕਸੂਰ ਵਾ ਹੁਣ।
ਓਏ ਉਹਦੀ ਭੈਣ ਨੇ ਦੱਸ ਦੇਣਾ ਵਾ ਉਹਨੂੰ, ਅਸੀਂ ਕੀ ਦੱਸਣਾ ਵਾ।
ਆਹੋ, ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਹੁਣ ਕੋਈ ਗੱਲ ਕਰਿਓ, ਮੈਂ ਮੰਮੀ ਨੂੰ ਸਮਝਾਤਾ ਵਾ।
ਉਹ ਮੈਂ ਤਾਂ ਨਹੀਂ ਗੱਲ ਕਰਦਾ, ਤੁਸੀਂ ਨਹੀਂ ਸੀ ਹਟਦੇ ਮਾਂ ਪੁੱਤ, ਉੱਚੀ ਉੱਚੀ ਰੌਲਾ ਪਾਉਂਦੇ ਸੀ ਵੀ ਉਹਨੇ ਜਾਇਦਾਦ ਲੈ ਆਣੀ, ਉਹਨੇ ਆਹ ਲੈ ਆਣਾ।
ਓਏ ਅਸੀਂ ਤੇ ਡੈਡੀ ਜੀ ਤਾਂ ਹੀ ਆਂਦੇ ਸੀ।
ਮੈਂ ਤੁਹਾਨੂੰ ਸਮਝਾਉਂਦਾ ਸੀ, ਮੈਂ ਕਿਹਾ ਉਹਨੂੰ ਬੈਠੀ ਰਹਿਣ ਤੂੰ ਅੰਦਰ।
ਓਏ ਆਹੋ, ਰੁਪਿੰਦਰ ਵੀ ਮੈਨੂੰ ਕਹਿਣ ਡਈ ਵੀ ਰੋਣੋਂ ਨਹੀਂ ਹਟਦੀ, ਤੇ ਮੈਂ ਜੇ ਘਰੋਂ ਕੱਢਤੀ ਤੇ ਕਿੱਥੇ ਜਾਊਗੀ ਵਿਚਾਰੀ।
ਹੈ ਉਹ ਤਾਂ ਗੱਲ ਮੈਂ ਤੁਹਾਨੂੰ ਕਹਿੰਦਾ ਵੀ ਮਾਂ ਪਿਓ ਤਾਂ ਬਾਹਰ ਵਾ, ਭਰਾ ਵੀ ਬਾਹਰ ਵਾ, ਜਾਊਗੀ ਕਿੱਥੇ ਉਹ?
ਆਹੋ। ਇਹ ਆ ਵੀ ਉਹ ਵੀ ਹੁਣ ਇੰਨੇ ਪੈਸੇ ਲਾ ਕੇ ਗਏ ਆ, ਜੇ ਉਹ ਵੀ ਹੁਣ ਆ ਜਾਂਦੇ ਫਿਰ ਉਹਨਾਂ ਦੇ ਪੱਲੇ ਵੀ ਨਹੀਂ ਰਹਿੰਦਾ ਕੁਛ।
ਤੇ ਨਾਲੇ ਅਸੀਂ ਜਵਾਬ ਕੀ ਪੁੱਤ ਦੇਵਾਂਗੇ ਉਹਨਾਂ ਨੂੰ?
ਡੈਡੀ ਜੀ, ਜਵਾਬ ਦੇਣ ਨੂੰ ਕੋਈ ਗੱਲ ਹੋਵੇ ਤੇ ਜਵਾਬ ਦੇਵਾਂਗੇ ਉਹਨਾਂ ਨੂੰ।
ਹੁਣ ਕਸੂਰ ਤੇ ਸਾਡੇ ਮੁੰਡੇ ਦਾ ਵਾ ਵੀ ਜਿਹਨੇ ਬਾਹਰ ਜਾ ਕੇ ਵਿਆਹ ਕਰਾ ਲਿਆ। ਅਸੀਂ ਹੁਣ ਗਲਤ ਕੁੜੀ ਨੂੰ ਕਹੀ ਜਾਵਾਂਗੇ ਤੇ ਚੰਗੀ ਗੱਲ ਵਾ?
ਉਹ ਆਹੋ, ਇਹ ਤੇ ਹੈ ਹੀ ਆ, ਪਰ ਇਹ ਵੀ ਤੁਸੀਂ ਉਦੋਂ ਮੰਨੀ ਨਹੀਂ ਨਾ ਮੇਰੀ ਗੱਲ, ਇਹਦਾ ਨਾ ਵਿਆਹ ਕਰਾਉਂਦੇ ਤੇ ਚੱਲ ਇਹ ਵੀ 2-4 ਸਾਲ ਲਾ ਕੇ ਆ ਜਾਂਦਾ ਤੇ ਮੁੜ ਕੇ ਕਰ ਦਿੰਦੇ ਇਹਦਾ ਵਿਆਹ।
ਓਏ ਪੁੱਤ, ਮੈਂ ਤੇ ਉਹਨੂੰ ਬੜਾ ਸਮਝਾਇਆ ਸੀ ਵੀ ਹੁਣ ਵੇਖ ਲਾ, ਤੇ ਉਹ ਕਹਿੰਦਾ ਨਹੀਂ ਡੈਡੀ ਜੀ, ਜੋ ਕਹਿੰਦੇ ਤੁਹਾਨੂੰ ਮੈਨੂੰ ਮਨਜ਼ੂਰ ਆ।
ਚਲੋ ਕੋਈ ਗੱਲ ਨਹੀਂ, ਹੁਣ ਜੋ ਹੋ ਗਿਆ ਹੋ ਗਿਆ, ਕਿ ਮੈਂ ਆ ਗਿਆ ਫਿਰ ਸ਼ਹਿਰੋਂ ਹੋ ਗਿਆ।
ਚੱਲ ਮਾਰਿਆ ਚੱਕਰ।
ਚੱਲ ਇਹ ਆ ਵੀ ਮੰਮੀ ਨਾਲ ਨਾ ਕੋਈ ਗੱਲ ਕਰਿਓ ਹੁਣ ਤੁਸੀਂ, ਮੈਂ ਉਹਨੂੰ ਵੀ ਸਮਝਾਤਾ ਵਾ।
ਚੱਲ ਮੈਂ ਅੱਛਾ, ਚੱਲ ਨਹੀਂ ਕਰਦਾ।
ਆਹ ਹਾਂ।
ਉਹ ਚੱਲ ਇਹ ਵੀ ਚੰਗਾ ਹੋ ਗਿਆ ਵੀ ਇਹਨਾਂ ਦਾ ਮਾਂ ਪੁੱਤਾਂ ਦਾ ਦਿਮਾਗ ਕੰਮ ਕਰਨ ਲੱਗ ਪਿਆ ਵੀ ਉਹ ਕਿੱਥੇ ਜਾਊਗੀ, ਧੱਕੇ ਖਾਊਗੀ, ਤੇ ਉਹਨੂੰ ਰਹਿਣ ਦਿਓ। ਨਹੀਂ ਤੇ ਇਹ ਤਾਂ ਕਹੀ ਜਾਂਦੇ ਘਰੋਂ ਕੱਢ ਦਿਓ, ਘਰੋਂ ਕੱਢ ਦਿਓ। ਮੈਨੂੰ ਵੀ ਪਤਾ ਸੀ ਵੀ ਉਹ ਵਿਚਾਰੀ ਜਾਊਗੀ ਕਿੱਥੇ, ਮਾਂ ਪਿਓ ਦਾ ਇੱਥੇ ਹੈ ਨਹੀਂ, ਭਰਾ ਇੱਥੇ ਨਹੀਂ ਆ, ਕਿੱਥੇ ਜਾਊਗੀ ਉਹ?
ਜੋਤ।
ਹਾਂਜੀ ਦੀਦੀ।
ਅੱਜ ਨਾ ਬੜਾ ਹੀ ਕੰਮ ਵਾ, ਰਸੋਈ 'ਚ ਵੀ ਇੰਨਾ ਖਲਾਰਾ ਪਿਆ ਵਾ ਨਾ, ਇੱਕ ਆ ਬਾਹਰੋਂ ਨਾ ਘੱਟਾ ਬਹੁਤ ਜ਼ਿਆਦਾ ਆਉਂਦਾ ਵਾ, ਤੇ ਰਸੋਈ ਦੇ ਨਿੱਕੀਆਂ ਨਿੱਕੀਆਂ ਚੀਜ਼ਾਂ ਸਾਰੀਆਂ ਹੀ ਸਾਫ਼ ਕਰਨ ਵਾਲੀਆਂ ਵਾ, ਤੇ ਮੈਂ ਇਰਾਦਾ ਅੱਜ ਕਰ ਨਾ ਲਈਏ।
ਕੋਈ ਨਹੀਂ ਦੀਦੀ, ਕਰ ਲੈਂਦੇ।
ਹਨਾ, ਉੱਠ ਤਾਂ ਤੇ ਨਾਲ ਥੋੜਾ ਬਹੁਤਾ ਕਰਾ, ਤੇ ਮੈਂ ਰਸੋਈ ਤੇ ਕਰ ਆਈ ਆ, ਤੇ ਬਾਕੀ ਸਾਰੇ ਰੂਮ ਕਰਨ ਵਾਲੇ ਆ ਤੇ ਕਰੀਏਗਾ ਹਨਾ।
ਕੋਈ ਨਹੀਂ, ਕਰਾ ਦਿੰਦੀ।
ਫਿਰ ਨਾ ਮੈਂ ਚੰਗਾ ਨੀ ਲੱਗਦਾ ਜੇ ਕੋਈ ਆ ਜੇ ਨਾ ਤੇ ਆਖਣਾ ਵਾ ਲੈ ਘਰ ਸਾਫ਼ ਸਫਾਈ ਹੈ ਨਹੀਂ ਆ।
ਕੋਈ ਨਹੀਂ, ਕਰਾ ਦਿੰਦੀ।
ਆਹੋ, ਤੇ ਨਾਲੇ ਨਾ ਮੰਮੀ ਆਏ ਸੀ ਮੇਰੇ ਵੱਲ।
ਅੱਛਾ।
ਤੇ ਆਖਣ ਦੇ ਸੀ ਵੀ ਜੋਤ ਵੱਲ ਚੱਲ ਜਾਇਆ ਆਇਆ ਕਰ, ਉਹਨੂੰ ਚੱਲ ਪੁੱਛਿਆ ਕਰ। ਤੇ ਹੁਣ ਵੀ ਆਖਣ ਦੇ ਸੀ ਵੀ ਉਹਨੂੰ ਕਹਿ ਵੀ ਚੱਲ ਨਾਲ ਥੋੜਾ ਬਹੁਤਾ ਕੰਮ ਕਰਾਇਆ ਕਰ, ਥੋੜਾ ਜਿਹਾ ਮਨ ਹੋਰ ਹੋਊਗਾ ਨਾਲੇ ਹਨਾ, ਏਦਾਂ ਬਾਰ-ਬਾਰ ਇੱਕੋ ਕੰਮ ਵੱਲ ਧਿਆਨ ਜਾਂਦਾ ਵਾ।
ਹਾਂਜੀ।
ਇਹ ਆ ਕਿ ਉਹ ਵੀ ਵਿਚਾਰੇ ਨਾ ਬੜੀ ਟੈਨਸ਼ਨ ਜਿਹੀ ਲੈਂਦੇ ਆ।
ਹਾਂਜੀ।
ਨਾਲੇ ਤੈਨੂੰ ਪਤਾ ਹੀ ਆ ਹੁਣ ਮਾਂ ਆ, ਦੁੱਖ ਤੇ ਉਹਨਾਂ ਨੂੰ ਬੜਾ ਵਾ, ਪਰ ਕੀ ਕਰਨ, ਉਹ ਤਾਂ ਹੁਣ ਵੇਖੋ ਵੇਖੀ ਤੁਰੇ ਫਿਰਦੇ ਆ, ਪਰ ਜਿੰਨਾ ਦੁੱਖ ਉਹਨਾਂ ਨੂੰ ਆ ਨਾ ਪਤਾ ਉਹਨਾਂ ਨੂੰ ਆ।
ਕੀ ਕਰਨਾ ਦੀਦੀ, ਘਰ ਦੇ ਹਾਲਾਤ ਹੀ ਇੱਦਾਂ ਦੇ ਬਣ ਗਏ ਆ, ਨਾ ਤੇ ਬੰਦਾ ਖੁਸ਼ੀ 'ਚ ਖੁਸ਼ ਰਹਿਣ ਜੋਗਾ, ਨਾ ਤੇ ਦੁੱਖ 'ਚ ਦੁਖੀ। ਹੁਣ ਆਂਢ ਗੁਆਂਢ ਨੂੰ ਥੋੜ੍ਹੀ ਪਤਾ ਵਾ ਵੀ ਅਸੀਂ ਕਿਹੜੀ ਗੱਲੋਂ ਦੁਖੀ ਆ। ਲੋਕਾਂ ਦੇ ਕਹਿਣਾ ਵਾ ਪਤਾ ਨਹੀਂ ਕਿਹੜੀਆਂ ਖਿਚੜੀਆਂ ਵਾ ਜਿਹੜੇ ਅੰਦਰੋਂ ਅੰਦਰ ਹੀ ਪਕਾਈ ਜਾਂਦੇ ਆ।
ਤਾਂ ਹੀ ਤੇ ਮੈਂ ਤੈਨੂੰ ਕਹਿਣੀ ਆ ਵੀ ਬਹੁਤੀ ਅੰਦਰ ਨਾ ਵੜ ਕੇ ਰਿਹਾ ਕਰ। ਲੋਕਾਂ ਦੀ ਕਿਹੜੀ ਗੱਲ ਵਾ, ਲੋਕਾਂ ਨੇ ਇੱਕ ਦੀਆਂ ਸੌ ਬਣਾਉਣੀਆਂ, ਲੈ ਖਰੇ ਅੰਦਰ ਵੜੀ ਰਹਿੰਦੀ ਆ, ਕੋਈ ਕੰਮ ਧੰਦਾ ਨਹੀਂ ਕਰਦੀ, ਖਰੇ ਇਹਨਾਂ ਗੁੱਸੇ ਨਾਰਾਜ਼ਗੀ ਰਹਿੰਦੀ ਆ ਤਾਂ ਕਰਕੇ ਅੰਦਰ ਵੜੀ ਰਹਿੰਦੀ ਆ। ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਵਾ। ਚੱਲ ਇਹ ਆ ਵੀ ਹੁਣ ਕੰਮ ਧੰਦੇ ਤਾਂ ਆਪਣੇ ਘਰ ਦੇ ਕਰਨੇ ਪੈਣੇ ਆ।
ਨਹੀਂ।
ਇਹ ਕੀ ਬੰਦਾ ਤੁਰਿਆ ਫਿਰੇ ਨਾ, ਇਹਨਾਂ ਨਾਲ ਲੋਕਾਂ ਨੂੰ ਵੀ ਹੁੰਦਾ ਵੀ ਹਾਂ ਵੀ ਕੰਮ ਡਈਆਂ ਆਪਣੇ ਘਰ ਦਾ ਕਰਨ, ਹਨਾ।
ਕੋਈ ਨਹੀਂ ਦੀਦੀ, ਮੈਂ ਕਰਾ ਦਿਆ ਕਰੂੰਗੀ।
ਆਹ ਏਦਾਂ ਵੀ ਕੀ ਆ ਫਿਰ, ਸਾਰਾ ਦਿਨ ਤੂੰ ਅੰਦਰ ਬੈਠੀ ਰਹਿੰਦੀ ਆ, ਮੰਮੀ ਬਾਹਰ ਟੈਨਸ਼ਨ ਵਿੱਚ ਪਏ ਰਹਿੰਦੇ ਆ, ਤੇ ਏਦਾਂ ਫਿਰ ਮੁਸ਼ਕਲ ਹੁੰਦੀ ਆ ਘਰ ਦੇ ਵਿੱਚ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਰਾ ਦਿੰਦੀ ਹਾਂ ਤੁਹਾਡੇ ਨਾਲ ਕੰਮ। ਤੁਸੀਂ ਵੇਖ ਲਓ ਹੋਰ ਕੋਈ ਰਸੋਈ 'ਚ ਜਿਹੜਾ ਰਹਿ ਗਿਆ ਉਹ ਮੈਂ ਕਰਾ ਦਿੰਦੀ।
ਮੈਨੂੰ ਇਹ ਦੱਸ ਜੋਤ, ਫੋਨ ਆਇਆ ਬਾਹਰੋਂ ਵੀਰ ਜੀ ਦਾ, ਮੰਮੀ ਹੁਣਾਂ ਦਾ?
ਹਾਂਜੀ ਦੀਦੀ, ਵੀਰ ਜੀ ਹੁਣਾਂ ਦਾ ਵੀ ਆਇਆ ਸੀ ਤੇ ਮੰਮੀ ਹੁਣਾਂ ਦਾ ਵੀ ਆਇਆ ਸੀ।
ਹੂੰ। ਅੱਛਾ।
ਤੇ ਵੀਰ ਜੀ ਇਹ ਆ ਵੀ ਥੋੜ੍ਹੇ ਕੁ ਟਾਈਮ ਤੱਕ ਆਉਂਦੇ ਆ।
ਤੇ ਮੰਮੀ ਹੁਣੀ ਵੀ ਆਉਣਗੇ ਕਿ ਜਾਂ ਇਕੱਲੇ ਆਉਣਗੇ?
ਨਹੀਂ ਨਹੀਂ, ਤੁਹਾਨੂੰ ਪਤਾ ਵੀਰ ਜੀ ਦੀ ਫਾਈਲ ਜਿਹੜੀ ਮੰਮੀ ਹੁਣਾਂ ਦੇ ਥਰੂ ਲੱਗੀ ਸੀ।
ਅੱਛਾ।
ਤੇ ਫਿਰ ਉਹਨਾਂ ਕੋਲ ਨਹੀਂ ਆਇਆ ਜਾਣਾ ਤੇ ਵੀਰ ਜੀ ਆ ਸਕਦੇ ਸੀ, ਵੀਰ ਜੀ ਆਉਂਦੇ।
ਚੱਲ ਕੋਈ ਗੱਲ ਨਹੀਂ, ਵਧੀਆ ਗੱਲ ਵਾ ਸਗੋਂ ਆਉਂਦੇ ਆ। ਮੈਂ ਸਗੋਂ ਆਪ ਕਹਿੰਦੀ ਸੀ ਵੀ ਚੱਲ ਕੋਈ ਨਾ ਕੋਈ ਇੱਕ ਅੱਧਾ ਜੀ ਆ ਜਾਂਦਾ ਨਾ, ਇਹਨੇ ਨਾਲ ਤੇਰਾ ਵੀ ਮਨ ਹੋਰ ਹੋ ਜਾਣਾ ਸੀ। ਜੋਤ, ਜਿਹੜੀ ਗੱਲ ਆਪਣੇ ਭੈਣ ਭਰਾ, ਆਪਣੇ ਮਾਂ ਪਿਓ ਨਾਲ ਕਰ ਲੈਣੀ ਆ ਨਾ, ਉਹ ਗੱਲ ਸੱਸ ਮਾਂ ਚਾਹੇ ਤੂੰ ਮੇਰੇ ਨਾਲ ਨਹੀਂ ਕਰ ਸਕਦੀ, ਹਨਾ। ਚੱਲ ਇਹ ਆ ਵੀ ਕੋਈ ਨਹੀਂ, ਵੀਰ ਜੀ ਆਉਣਗੇ ਨਾ, ਨਾਲੇ ਦੋ ਦਿਨ ਪਿੰਡ ਜਾਈਂ, ਨਾਲੇ ਉੱਥੇ ਰਹਿ ਆਈਂ।
ਠੀਕ ਹੈ ਨਾ?
ਕੋਈ ਨਹੀਂ ਦੀਦੀ, ਆਉਂਦੇ ਵੀਰ ਜੀ।
ਤੇ ਨਾਲੇ ਭੈਣ ਭਰਾ ਆਪਣੇ ਗੱਲਾਂ ਬਾਤਾਂ ਕਰਿਓ, ਚਲੋ ਵੀ ਤੁਹਾਨੂੰ ਕੁਛ ਦੱਸੂਗਾ, ਤੁਸੀਂ ਵੀ ਉਹਨੂੰ ਦੱਸਿਓ ਤੇ ਆਪੇ ਥੋੜਾ ਜਿਹਾ ਮਨ ਹੋਰ ਹੋ ਜਾਊਗਾ।
ਨਹੀਂ ਨਹੀਂ, ਵੀਰ ਜੀ ਆਉਂਦੇ ਆ ਤੇ ਕਹਿੰਦੇ ਸੀ ਵੀ ਤੂੰ ਫਿਕਰ ਨਾ ਕਰੀ, ਮੈਂ ਆ ਜਾਣਾ ਆ ਛੇਤੀ, 2-4 ਦਿਨਾਂ ਤੱਕ ਹੀ ਭਾਵੇਂ ਆ ਜਾਣ।
ਅੱਛਾ। ਨਹੀਂ ਨਹੀਂ, ਚਲੋ ਵਧੀਆ ਆ, ਮੈਂ ਤਾਂ ਕਹਿੰਦੀ ਵੀ ਚਲ ਵਧੀਆ ਵਾ, ਆਉਂਦੇ ਆ ਤੇ ਕੋਈ ਨਹੀਂ, ਆਪੇ ਬਾਅਦ 'ਚ ਫੇਰ ਚੱਲ ਜਾਣਗੇ।
ਨਹੀਂ ਨਹੀਂ, ਵੀਰ ਜੀ ਤੇ ਚਲੀ ਜਾਇਆ ਕਰਨਾ, ਮੰਮੀ ਹੁਣਾਂ ਦਾ ਔਖਾ ਹੈਗਾ।
ਆ ਨਹੀਂ, ਚੱਲ ਕੋਈ ਗੱਲ ਨਹੀਂ ਆ, ਬਾਹਰ ਦੇ ਕੰਮ ਕਿਹੜੇ ਐਵੇਂ ਬਣਦੇ ਆ ਕਿਤੇ, ਮਸਾਂ ਤੇ ਵਿਚਾਰਿਆਂ ਦਾ ਬਣਿਆ ਸੀ।
ਹਾਂਜੀ। ਹਾਂਜੀ ਦੀਦੀ।
ਪਰ ਉਹਨਾਂ ਨੂੰ ਵੀ ਨਾ ਖੇਚਲ ਹੀ ਪਾਈ ਆ, ਨਾ ਵੀ ਸੱਦਦੀ ਤੇ ਕੋਈ ਗੱਲ ਨਹੀਂ।
ਖੇਚਲ ਕਾਹਦੀ ਹੈ ਦੀਦੀ, ਤੁਹਾਨੂੰ ਪਤਾ ਹੀ ਆ ਕਿ ਜੇ ਇੱਥੇ ਵੀਰ ਜੀ ਹੁੰਦੇ ਜਾਂ ਭਾਬੀ ਹੁੰਦੇ ਤੇ ਮੈਨੂੰ ਵੀ ਆਸਰਾ ਹੋਣਾ ਸੀ। ਹੁਣ ਨਾ ਤੇ ਵੀਰ ਜੀ ਦਾ ਵਿਆਹ ਹੀ ਹੋਇਆ ਵਾ ਤੇ ਨਾ ਉਹ ਆਪ ਹੀ ਇੱਥੇ ਹੈਗੇ ਸੀ, ਤੇ ਮਾਂ ਪਿਓ ਤੁਹਾਨੂੰ ਪਤਾ ਜਿੰਨਾ ਚਿਰ ਗੱਲ ਨਾ ਕਰ ਲਈਏ ਸਕੂਨ ਕਿੱਥੇ ਆਉਂਦਾ ਵਾ। ਹੁਣ ਜਿੱਦਣ ਦੀ ਉਹਨਾਂ ਨੂੰ ਗੱਲ ਪਤਾ ਲੱਗੀ ਆ, ਮੈਨੂੰ ਤੇ ਇਦਾਂ ਜਿੱਦਾਂ ਮੰਮੀ ਹੁਣਾਂ ਦਾ ਵੀ ਫੋਨ ਗਿਆ ਵਾ। ਮੰਮੀ ਬੜਾ ਡੇ ਸੀ ਮਨ ਜਿਹਾ ਭਰਨ, ਮੈਂ ਤੇਰੇ ਵੀਰ ਜੀ ਨੂੰ ਹੁਣੇ ਭੇਜਣ ਲੱਗੀ ਆ, ਜੇ ਉਹਨਾਂ ਕੋਲ ਨਾ ਆਇਆ ਗਿਆ ਤੇ ਮੈਂ ਆਪ ਆ ਜਾਊਂਗੀ।
ਅੱਛਾ।
ਤੁਸੀਂ ਦੱਸੋ ਵੀ ਉਹਨਾਂ ਤੇ ਕੀ ਬੀਤਣ ਦੀ ਹੋਊਗੀ ਉੱਥੇ।
ਚੱਲ ਕੋਈ ਗੱਲ ਨਹੀਂ ਆ ਜੋਤ, ਤੈਨੂੰ ਪਤਾ ਸਹੀ ਹੁਣ ਘਰ ਦੇ ਮਾਹੌਲ ਹੀ ਇਦਾਂ ਦਾ ਬਣ ਗਿਆ, ਹੁਣ ਕਰਦੇ ਵੀ ਕੀ। ਹੁਣ ਮੰਮੀ ਵਿਚਾਰੇ ਗੁੱਸੇ ਦੇ ਵਿੱਚ ਹੁਣ ਸਾਨੂੰ ਵੀ ਕਈ ਕੁਛ ਕਹੀ ਜਾਂਦੇ ਸੀ, ਤੈਨੂੰ ਵੀ ਕਹੀ ਜਾਂਦੇ ਸੀ। ਹੁਣ ਜਿਹਨਾਂ ਨਹੀਂ ਉਹਨਾਂ ਉਹ ਖਿਜੇ ਹੀ ਪੈਂਦੇ ਸੀ।
ਨਹੀਂ ਦੀਦੀ,
ਉਹਨਾਂ ਦੀ ਕੋਈ ਗਲਤੀ ਨਹੀਂ ਇਹਦੇ ਵਿੱਚ, ਉਹਨਾਂ ਦਾ ਮਨ ਹੀ ਇਦਾਂ ਦਾ ਹੋ ਗਿਆ ਸੀ।
ਕੋਈ ਗੱਲ ਨਹੀਂ, ਆ ਜਾਣਾ ਵੀਰ ਜੀ ਹੁਣਾਂ ਨੇ, ਫਿਰ ਵੇਖ ਲੂੰਗੀ ਕਿੱਦਾਂ ਕਰਨਾ ਵਾ ਕਿੱਦਾਂ ਨਹੀਂ।
ਆਹ ਚੱਲ ਕੋਈ ਗੱਲ ਨਹੀਂ, ਚਲ ਆ ਫਿਰ ਵੇਖੀਏ ਕੋਈ ਕੰਮ ਕੁਮ ਆ ਜਾ।
ਹਾਂਜੀ। ਹਾਂਜੀ, ਤੁਸੀਂ ਚਲੋ ਮੈਂ ਆ ਗਈ।
ਆਹੋ।
ਦੀਦੀ ਵਿਚਾਰੇ ਤੇ ਬਥੇਰਾ ਸਮਝਾਉਂਦੇ ਆ, ਪਰ ਬਾਹਰ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਹੋ ਜਾਂਦੀਆਂ ਵਾ ਉਹਨਾਂ ਦਾ ਨਹੀਂ ਨਾ ਮੇਰੇ ਤੱਕ ਆਉਣ ਦਿੰਦੇ। ਨਿੱਕੀਆਂ ਨਿੱਕੀਆਂ ਗੱਲਾਂ ਜਦੋਂ ਘਰ 'ਚ ਹੋਣ ਲੱਗ ਜਾਣ ਨਾ, ਫਿਰ ਸਾਰਾ ਕੁਝ ਹੀ ਬਦਲ ਜਾਂਦਾ ਵਾ। ਹੁਣ ਮੰਮੀ ਹੁਣਾਂ ਨੂੰ ਪਤਾ ਨਹੀਂ ਕੀ ਕਿਹਾ ਹੋਊਗਾ ਜਿਹੜਾ ਇੰਨਾ ਮਨ ਭਰੀ ਜਾਂਦੇ ਤੇ ਆਪ ਆਉਣ ਲਈ ਕਾਹਲੇ ਪੈ ਗਏ ਸੀ। ਸ਼ੁਕਰ ਆ ਵੀ ਆਪ ਨਹੀਂ ਆਏ ਹੈਗੇ, ਵੀਰ ਜੀ ਤਾਂ ਫਿਰ ਕੰਮ ਉੱਥੇ ਰੁਕ ਜਾਣਾ ਸੀ। ਹੁਣ ਵੀਰ ਜੀ ਆ ਜਾਣਗੇ, ਮੈਨੂੰ ਇੰਨੇ ਨਾਲ ਹੀ ਹੌਸਲਾ ਹੋ ਜਾਣਾ ਆ।